ਪਿਛਲੇ ਸਾਲ 2024 ਜੂਨ 26 ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ 'ਚ ਅਸੀਂ 8 ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਪਹਿਲਾਂ 49 ਲੱਖ ਕੈਸ਼, 936 ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ 8 ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ, ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ, ਕਪੂਰਥਲਾ ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ 826 ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, 200 ਗ੍ਰਾਮ ਸਿਲਵਰ ਜੁਐਲਰੀ ਤੇ 2.5 ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ 28 ਸਾਲ ਹੈਗੀ ਹੈ ਤੇ 12ਵੀਂ ਪੜ੍ਹਿਆ ਹੈ ਤੇ ਇਹ ਪਹਿਲਾਂ ਵੀ ਆਪਣਾ NDPS ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਜੀ।
ਸਰ, ਇਹ ਕੇਸ ਜਿਹੜੇ ਵੱਲਾ ਮੰਡੀ, ਜਿਹੜੇ ਸਬਜ਼ੀ ਮੰਡੀ ਵਾਲੇ, ਉਹਨਾਂ ਦਾ ਕੇਸ ਉਹ ਨਹੀਂ?
ਧੰਨਵਾਦ। ਨਹੀਂ, ਸਿਵਲ ਲਾਈਨ ਦਾ ਹੈਗਾ ਜੀ।
ਸਿਵਲ ਲਾਈਨ ਹੈਗਾ ਸਰ, ਇਹਨਾਂ ਦਾ ਕੰਮ ਬਿਜ਼ਨਸ ਮੰਡੀ ਵਾਲੇ ਸਨ ਜਿਹੜੇ ਮਾਤਾ ਪਿਤਾ ਨੂੰ ਸੱਟ ਲਾਏ।
ਉਹੀ ਨੇ ਜੀ, ਉਹੀ ਨੇ ਜੀ, ਉਹੀ ਨੇ ਜੀ, ਉਹੀ ਨੇ।
ਸਰ, ਹੁਣ ਤੱਕ ਕਿੰਨੇ ਪਰਚੇ ਦਰਜ ਹੈ ਸਰ ਇੱਥੇ?
ਇੱਥੇ ਪਹਿਲਾਂ ਇੱਕ NDPS ਦਾ ਤਾਂ ਹੈਗਾ, ਬਾਕੀ ਅਸੀਂ ਪਤਾ ਕਰ ਰਹੇ ਹਾਂ।
ਸਰ, ਜਿਹੜੇ 8 ਫੜੇ ਸੀ ਉਹਨਾਂ ਦਾ ਮੇਨ ਲੀਡਰ ਸੀ, ਕੌਣ ਸੀ ਇਹ ਮੇਨ?
ਇਹ ਮੇਨ ਲੀਡਰ ਹੀ ਹੈਗਾ ਜੀ।
ਸਰ, ਉਹਨਾਂ ਦੇ ਮੁਤਾਬਕ 90 ਕੁ ਲੱਖ ਦੀ, 90 ਕੁ ਲੱਖ ਕੈਸ਼ ਦੀ।
ਮੇਨ ਬੰਦਾ। ਹਾਂਜੀ, ਉਹਨਾਂ ਮੁਤਾਬਿਕ ਹੋਈ ਸੀ। ਅਸੀਂ 49 ਲੱਖ ਪਹਿਲਾਂ ਕਰ ਲਿਆ ਸੀ, 2.5 ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ ਜੀ।
ਸਰ, ਇਹ ਬੱਲੂ ਸੀ, ਉਹ ਚੋਰੀਆਂ ਹੀ ਇਕੱਲਾ ਕਰਦਾ ਸੀ ਕਿ ਕੋਈ ਹੋਰ ਵੀ ਕਾਰੋਬਾਰ ਸੀ?
ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, NDPS ਦਾ ਹੀ ਪਹਿਲਾਂ ਕਰਦਾ ਸੀ, ਕਾਰੋਬਾਰ ਤਾਂ ਕੋਈ ਵੀ ਨਹੀਂ, 12ਵੀਂ ਪੜ੍ਹਿਆ ਜੀ।
ਸਰ, ਬੱਲੂ ਤਾਂ ਕਾਫੀ ਦੇਰ ਤੋਂ ਨਾ ਟ੍ਰੇਸ ਤੁਹਾਡੇ ਟਾਰਗੇਟ ਤੇ ਸੀ, ਲੇਕਿਨ ਕਾਬੂ ਨਹੀਂ ਆ ਰਿਹਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ।
ਬਿਲਕੁਲ ਜੀ, ਬਿਲਕੁਲ। ਨਸ਼ੇ ਦਾ ਹੀ, NDPS ਦੀ ਨਸ਼ੇ ਦਾ ਹੀ।
ਸਰ, ਜ਼ਿਆਦਾ ਵਾਰਦਾਤਾਂ ਕਿੱਥੇ ਕਰਦਾ ਸੀ?
ਹਾਲੇ ਤੱਕ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ, ਅਸੀਂ ਉਹ ਮੈਂ ਤੁਹਾਨੂੰ ਦੱਸਤੀ ਹੈ। ਬਾਕੀ ਮੈਂ ਤੁਹਾਨੂੰ ਜੋ ਵੀ ਹੋਰ ਕੁਝ ਸਾਹਮਣੇ ਆਏਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕਿੰਨਾ ਟਫ ਕੇਸ?
ਦੇਖੋ ਜੀ, ਬੜੀ ਵੱਡੀ ਕਾਮਯਾਬੀ ਹੈ। ਅਸੀਂ 9 ਦੋਸ਼ੀ ਗ੍ਰਿਫਤਾਰ ਕਰ ਲਏ ਹੈ। ਚੋਰੀ ਕਾਫੀ ਵੱਡੀ ਸੀ, 90-95 ਲੱਖ ਦੀ ਚੋਰੀ ਸੀ ਤੇ ਅਸੀਂ 51.5 ਲੱਖ ਰੁਪਇਆ ਬਰਾਮਦ ਕਰ ਲਿਆ, ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਐਲਰੀ ਕਰ ਲਈ, ਨਾਲ ਕਾਰ ਵੀ ਕਰ ਲਈ, ਪਿਸਟਲ ਵੀ ਰਿਕਵਰ ਕਰ ਲਿਆ ਜੀ।
ਕੁਝ ਹੋਰ ਵੀ ਮੌਜੂਦ ਹੋ ਸਕਦਾ ਸਰ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਜੀ 100% ਅਮਾਉਂਟ ਰਿਕਵਰ ਕਰਨ ਦੀ। Thank you.
Sir, ਇੱਕ ਮਿੰਟ, ਥੋੜ੍ਹਾ ਸ਼ੋਅ।